ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਜੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤੇ ਭਾਈ ਮਤੀਦਾਸ ਜੀ, ਭਾਈ ਸਤੀਦਾਸ ਜੀ ਤੇ ਭਾਈ ਦਿਆਲਾ ਜੀ ਦੇ ਸ਼ਹੀਦੀ ਸਮਾਗਮ ਚੱਲ ਰਹੇ ਹਨ, ਉਹਨਾਂ ਦੇ ਵਿੱਚ ਆਪਾਂ ਲੜੀਵਾਰ ਦੂਜੇ ਦਿਨ ਇਹ ਕਥਾ ਕਰ ਰਹੇ ਹਾਂ। ਆਓ ਸਾਂਝ ਕਰੀਏ। ਪਹਿਲੇ ਦਿਨ ਦੀ ਜੋ ਕਥਾ ਸੀ, ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਜੋਤੀ ਜੋਤ ਸਮਾਉਣ ਤੇ ਬਾਬਾ ਬਕਾਲੇ ਕਹਿ ਕੇ ਇਸ ਸੰਸਾਰ ਤੋਂ ਚਲੇ ਜਾਣਾ। ਉਸ ਤੋਂ ਬਾਅਦ ਮੱਖਣ ਸ਼ਾਹ ਲਬਾਣਾ, ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਦਾ ਬਹੁਤ ਜ਼ਿਆਦਾ ਅਨੰਨ ਸ਼ਰਧਾਲੂ ਸੀ, ਅੰਸ਼ ਬੰਸ਼ ਤੋਂ ਸ਼ਰਧਾਲੂ ਸੀ, ਬਹੁਤ ਵਿਸ਼ਵਾਸ ਰੱਖਦਾ ਸੀ ਸਿੱਖੀ ਦੇ ਉੱਤੇ। ਉਸ ਦਾ ਬੇੜਾ ਜੋ ਸਮੁੰਦਰੀ ਬੇੜਾ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਘਿਰ ਗਿਆ। ਵਪਾਰੀ ਸੀ, ਵਪਾਰ ਦੇ ਨਾਲ ਮਾਲ ਦਾ ਲੱਦਿਆ ਹੋਇਆ ਬੇੜਾ ਸੀ। ਘਿਰੇ ਹੋਏ ਬੇੜੇ ਨੂੰ ਕਿਨਾਰੇ ਤੇ ਲਾਉਣ ਵਾਸਤੇ ਮੱਖਣ ਸ਼ਾਹ ਲਬਾਣਾ ਇੱਕ ਚਿੱਤ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ ਕਿ ਹੇ ਪਾਤਸ਼ਾਹ, ਮੇਰਾ ਬੇੜਾ ਜੋ ਪਾਰ ਲੱਗ ਜਾਵੇ ਤਾਂ ਮੈਂ ਦਸਵੰਧ ਜੋ ਵੀ ਤੇਰੀ ਗੱਦੀ ਤੇ ਬਿਰਾਜਮਾਨ ਹੋਵੇਗਾ ਉਸ ਨੂੰ ਪੂਰਾ ਭੇਟਾ ਕਰਾਂਗਾ। ਬੇੜਾ ਪਾਰ ਲੱਗ ਜਾਂਦਾ ਹੈ, ਸਹੀ ਸਲਾਮਤ ਬੰਦਰਗਾਹ ਤੇ ਪਹੁੰਚ ਜਾਂਦਾ ਹੈ। ਮੱਖਣ ਸ਼ਾਹ ਲਬਾਣਾ ਆਪਣੇ ਕਹੇ ਦਾ ਵਿਚਾਰ ਕੇ ਆਪਣੇ ਸਾਥੀਆਂ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰ ਜਾਂਦਾ ਹੈ। ਦਿੱਲੀ ਆ ਕੇ ਅੱਠਵੇਂ ਪਾਤਸ਼ਾਹ ਜੀ ਦੇ ਬਾਰੇ ਪੁੱਛਦਾ ਹੈ ਤਾਂ ਸਿੱਖਾਂ ਨੇ ਕਿਹਾ ਕਿ ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਸਮਾ ਗਏ ਹਨ ਤੇ ਅਗਲਾ ਗੁਰੂ ਬਾਬਾ ਬਕਾਲੇ ਕਹਿ ਕੇ ਗਏ ਹਨ। ਦਿੱਲੀ ਤੋਂ ਬਕਾਲੇ ਵੱਲ ਆਉਂਦਾ ਹੈ। ਬਕਾਲੇ ਜਦੋਂ ਸੰਗਤਾਂ ਨੂੰ ਪਤਾ ਲੱਗਦਾ ਹੈ ਕਿ ਸ੍ਰੀ ਹਰਕ੍ਰਿਸ਼ਨ ਜੀ ਨੇ ਬਾਬਾ ਬਕਾਲੇ ਕਿਹਾ ਹੈ, ਤਾਂ ਧੀਰ ਮੱਲ ਦੇ ਪਖੰਡੀ ਬਾਬੇ ਉਸ ਟਾਈਮ ਬਾਈ ਮੰਜੀਆਂ ਲਾ ਕੇ ਅਲੱਗ-ਅਲੱਗ ਜਗ੍ਹਾ ਤੇ ਬਹਿ ਜਾਂਦੇ ਹਨ ਤੇ ਨੌਵੇਂ ਪਾਤਸ਼ਾਹ ਦਾ ਆਪਣੇ ਆਪ ਨੂੰ ਸਰੂਪ ਦੱਸਦੇ ਹਨ। ਸੰਗਤਾਂ ਨੂੰ ਪਾਖੰਡ ਦੇ ਵਿੱਚ, ਭਰਮ ਦੇ ਵਿੱਚ ਰੱਖਦੇ ਹਨ, ਸੰਗਤਾਂ ਤੋਂ ਦਸਵੰਧ ਗਰਾਉਂਦੇ ਹਨ।
ਮੱਖਣ ਸ਼ਾਹ ਲੁਬਾਣਾ ਬਕਾਲੇ ਆਉਂਦਾ ਹੈ ਤੇ ਜਦੋਂ ਉਹ ਵੇਖਦਾ ਹੈ ਜੋ ਸਹੀ ਗੁਰੂ ਕੌਣ ਹੈ, ਤਾਂ ਬੜੀ ਦੁਵਿਧਾ ਦੇ ਵਿੱਚ ਪੈ ਜਾਂਦਾ ਹੈ। ਅਰਦਾਸ ਕਰਦਾ ਹੈ, ਆਪਣੇ ਸਾਥੀਆਂ ਦੇ ਨਾਲ ਵਿਚਾਰ ਕਰਦਾ ਹੈ, ਪ੍ਰਣ ਕਰਦਾ ਹੈ ਕਿ ਇੱਕ ਇੱਕ ਮੋਹਰ ਜੋ ਸਾਰਿਆਂ ਦੇ ਅੱਗੇ ਰੱਖਦਾ ਜਾਵਾਂਗਾ ਤੇ ਜੋ ਸੱਚਾ ਗੁਰੂ ਹੋਵੇਗਾ ਉਹ ਆਪਣੇ ਆਪ ਆਪਣਾ ਦਸਵੰਧ ਮੰਗੇਗਾ, ਇਸ ਤਰ੍ਹਾਂ ਪਰਖ ਹੋ ਜਾਵੇਗੀ। ਕਿਉਂਕਿ ਪਾਰਖੂ ਬਹੁਤ ਸੀ, ਸੋਨੇ ਦਾ ਵਪਾਰੀ ਸੀ, ਹੀਰਿਆਂ ਦਾ ਵਪਾਰੀ ਸੀ, ਬਾਹਰਲੇ ਮੁਲਕਾਂ ਦੇ ਨਾਲ ਵਪਾਰ ਕਰਦਾ ਸੀ। ਜਿੱਥੇ ਹੀਰੇ ਜਵਾਹਰਾਤ ਦੀ ਪਰਖ ਰੱਖਦਾ ਸੀ, ਉੱਥੇ ਇਨਸਾਨੀਅਤ ਪਰਖ ਵੀ ਰੱਖਦਾ ਸੀ ਔਰ ਗੁਰੂ ਦੀ ਸਿੱਖੀ ਦੇ ਵਿੱਚ ਬਹੁਤ ਅਭਿੱਜ ਸੀ। ਅਤ ਅਧਿਆਤਮਿਕ ਤੌਰ ਤੇ ਵੀ ਬਹੁਤ ਉੱਚੀ ਅਵਸਥਾ ਦੇ ਵਿੱਚ ਰਹਿਣ ਵਾਲਾ ਗੁਰਸਿੱਖ ਸੀ। ਤੋ ਉਸਨੇ ਇੱਕ ਇੱਕ ਮੋਹਰ ਸਾਰਿਆਂ ਦੇ ਅੱਗੇ ਮੱਥਾ ਟੇਕਦਾ ਗਿਆ। ਉਹ ਸਾਰੇ ਇੱਕ ਮੋਹਰ ਨੂੰ ਵੇਖ ਕੇ ਖੁਸ਼ ਹੁੰਦੇ ਗਏ, ਅਸੀਸਾਂ ਦਿੰਦੇ ਗਏ। ਬਾਹੀ ਦੇ ਬਾਬਿਆਂ ਦੇ ਵਿੱਚੋਂ ਕੋਈ ਵੀ ਉਹਨੂੰ ਜੋ ਸਹੀ ਗੁਰੂ ਨਜ਼ਰ ਨਹੀਂ ਆਇਆ, ਕਿਉਂਕਿ ਉਹ ਤਾਂ ਸਾਰੇ ਪਾਖੰਡ ਧਾਰੀ ਸੀ। ਫਿਰ ਸ਼ਾਮ ਨੂੰ ਆ ਕੇ ਗੁਰਸਿੱਖਾਂ ਦੇ ਨਾਲ, ਸਾਥੀਆਂ ਦੇ ਨਾਲ ਵਿਚਾਰ ਕਰਦਾ ਹੈ ਕਿ ਇਹਨਾਂ ਦੇ ਵਿੱਚੋਂ ਸੱਚਾ ਗੁਰੂ ਕੋਈ ਨਹੀਂ ਹੈ। ਪੁੱਛਦਾ ਹੈ ਤਾਂ ਇੱਕ ਸਿੱਖ ਦੱਸਦੇ ਹਨ ਕਿ ਸੋਢੀ ਬੰਸ ਦਾ ਇੱਕ ਜੋ ਮਹਾਂਪੁਰਸ਼ ਹੈ, ਉਹ ਘਰ ਦੇ ਵਿੱਚ ਹੀ ਤਪੱਸਿਆ ਕਰਦਾ ਹੈ, ਪ੍ਰਚਾਰ ਕਰਦਾ ਹੈ, ਉਹ ਕਿਸੇ ਨੂੰ ਮਿਲਦਾ ਨਹੀਂ ਹੈ। ਉਹ ਗੁਰੂ ਨਾਨਕ ਦੇਵ ਜੀ ਦੀ ਦੱਸੇ ਹੋਏ ਉਪਦੇਸ਼ਾਂ ਦਾ ਪ੍ਰਚਾਰ ਕਰਦਾ ਹੈ। ਮੱਖਣ ਸ਼ਾਹ ਲੁਬਾਣਾ ਗੁਰੂ ਮਹਾਰਾਜ ਦੇ ਮਹਿਲਾਂ ਵੱਲ ਨੂੰ ਚੱਲਦਾ ਹੈ, ਮਹਿਲੀਂ ਪਹੁੰਚਦਾ ਹੈ। ਬੇਬੇ ਨਾਨਕੀ ਤੇ ਮਾਤਾ ਗੁਜਰੀ ਅੱਗੇ ਬੇਨਤੀ ਕਰਦਾ ਹੈ, ਅਰਜ਼ੋਈ ਕਰਦਾ ਹੈ ਤੇ ਤੇਗ ਬਹਾਦਰ ਜੀ ਜੋ ਆਪਣੇ ਕਮਰੇ ਵਿੱਚ ਰਹਿੰਦੇ ਸਨ, ਉਹਨਾਂ ਦੇ ਕਮਰੇ ਵਿੱਚ ਜਾ ਕੇ ਉਹਨਾਂ ਦੇ ਦਰਸ਼ਨ ਕਰਨ ਦੀ ਬੇਨਤੀ ਕਰਦਾ ਹੈ। ਜਦੋਂ ਤੇਗ ਬਹਾਦਰ ਜੀ ਦੇ ਕਮਰੇ ਦੇ ਵਿੱਚ ਜਾਂਦਾ ਹੈ, ਇੱਕ ਮੋਹਰ ਮੱਥਾ ਟੇਕ ਕੇ ਬੈਠ ਜਾਂਦਾ ਹੈ ਤਾਂ ਉੱਥੇ ਉਹਨੂੰ ਬੜੀ ਸ਼ਾਂਤੀ ਮਿਲਦੀ ਹੈ, ਮਨ ਨੂੰ ਸਕੂਨ ਆਉਂਦਾ ਹੈ। ਕੁਝ ਸਮਾਂ ਬਹਿੰਦਾ ਹੈ ਔਰ ਬਹਿ ਕੇ ਉੱਠਦਾ ਹੈ, ਉੱਠ ਕੇ ਚੱਲਣ ਲੱਗਦਾ ਹੈ ਤਾਂ ਗੁਰੂ ਤੇਗ ਬਹਾਦਰ ਜੀ ਫਰਮਾਨ ਕਰਦੇ ਹਨ ਕਿ ਭਾਈ, ਸਾਨੂੰ ਕੋਈ ਲਾਲਚ ਨਹੀਂ, ਅਸੀਂ ਕੋਈ ਲਾਲਚ ਦੇ ਵਿੱਚ ਨਹੀਂ ਕਹਿ ਰਹੇ, ਪਰ ਜਿਹੜੀ ਤੂੰ ਸੱਚੇ ਸਿੱਖ ਵਾਲੀ ਅਰਦਾਸ ਕੀਤੀ ਸੀ ਦਸਵੰਧ ਦੀ, ਉਹ ਦਸਵੰਧ ਪੂਰਾ ਨਹੀਂ ਹੈ।
ਤਾਂ ਉਹ ਸਮਝ ਜਾਂਦਾ ਹੈ ਔਰ ਬੜੀ ਖੁਸ਼ੀ ਦੇ ਨਾਲ ਬਾਹਰ ਨਿਕਲਦਾ ਹੈ ਔਰ ਕੋਠੇ ਤੇ ਚੜ੍ਹ ਕੇ ਆਪਣੇ ਗਲ 'ਚ ਪਾਏ ਪੱਲੂ ਦੇ ਨਾਲ ਹਿਲਾਉਂਦਾ ਹੋਇਆ ਲਾਧੋ ਰੇ ਗੁਰ ਲਾਧੋ ਰੇ ਪੁਕਾਰਦਾ ਹੈ ਔਰ ਸੰਗਤਾਂ ਨੂੰ ਜ਼ੋਰ ਜ਼ੋਰ ਦੀ ਸੁਨੇਹੇ ਭੇਜਦਾ ਹੈ ਕਿ ਗੁਰੂ ਸੱਚਾ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਇਸ ਘਰ ਦੇ ਵਿੱਚ ਹਨ। ਸਾਰੇ ਉੱਥੇ ਇਕੱਠੇ ਹੁੰਦੇ ਹਨ। ਤੋ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦਾ ਸਮਕਾਲੀ ਕਵੀ ਇਸ ਵਾਰਤਾ ਨੂੰ ਇਉਂ ਪ੍ਰਗਟ ਕਰਦਾ ਹੈ। ਉਹ ਕਹਿੰਦਾ ਹੈ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਮੈਂ ਧਾਪੀ ਚਾਦਰ। ਕਰਮ ਧਰਮ ਕੀ ਜਿਨ ਪਤ ਰਾਖੀ, ਅਟਲ ਕਰੀ ਕਲ ਯੁਗ ਮੈਂ ਸਾਖੀ। ਸਗਲ ਸ੍ਰਿਸ਼ਟ ਜਾ ਕਾ ਜਸ ਭਇਓ, ਜੈ ਤੇ ਸਰਬ ਧਰਮ ਬਚਾਇਓ। ਤੀਨ ਲੋਕ ਮੈਂ ਜੈ ਜੈ ਭਈ, ਸਤਿਗੁਰੂ ਪੈਜ ਰਾਖ ਇਮ ਲਈ। ਤੇਗ ਬਹਾਦਰ ਜੀ ਨੂੰ ਨੌਵੇਂ ਪਾਤਸ਼ਾਹ ਦੀ ਗੁਰਗੱਦੀ ਵਾਸਤੇ ਪ੍ਰਗਟ ਕਰਦਾ ਹੈ ਅਤੇ ਉਧਰੋਂ ਭਾਈ ਗੁਰਦਿੱਤਾ ਜੀ, ਮਾਤਾ ਸੁਲੱਖਣੀ ਜੀ, ਮਾਤਾ ਨਾਨਕੀ ਜੀ, ਲਖਨ ਸ਼ਾਹ ਲਬਾਣਾ ਅਤੇ ਹੋਰ ਗੁਰਸਿੱਖਾਂ ਨੇ ਜੋ ਗੁਰਗੱਦੀ ਦੀ ਮਰਿਆਦਾ ਸੀ, ਉਸ ਮਰਿਆਦਾ ਦੇ ਨਾਲ ਗੁਰੂ ਤੇਗ ਬਹਾਦਰ ਜੀ ਨੂੰ ਨੌਵੇਂ ਪਾਤਸ਼ਾਹ ਦੀ ਗੁਰਗੱਦੀ ਬਖਸ਼ੀ। ਇਹ ਸਾਰਾ ਕੁਝ ਹੋਣ ਦੇ ਨਾਲ ਧੀਰ ਮੱਲ ਨੂੰ ਬੜਾ ਕ੍ਰੋਧ ਆਇਆ, ਕਿਉਂਕਿ ਉਹਦਾ ਪਾਖੰਡ ਜ਼ਾਹਰ ਹੋ ਚੁੱਕਿਆ ਸੀ। ਉਹਨੇ ਕ੍ਰੋਧ ਦੇ ਵਿੱਚ ਆ ਕੇ ਗੁਰੂ ਮਹਾਰਾਜ ਦੇ ਉੱਤੇ ਹਮਲੇ ਕੀਤੇ, ਗੋਲੀ ਵੀ ਚਲਵਾਈ, ਲੁੱਟ ਮਾਰ ਵੀ ਕੀਤੀ, ਪਰ ਗੁਰੂ ਮਹਾਰਾਜ ਨੇ ਉਹਨਾਂ ਦਾ ਜਵਾਬ ਸ਼ਾਂਤੀ ਦੇ ਨਾਲ ਦਿੱਤਾ। ਕੋਈ ਵੀ ਉਹਨਾਂ ਨੂੰ ਸਜ਼ਾ ਜਾਂ ਕੋਈ ਵੀ ਉਹਨਾਂ ਦਾ ਲੁੱਟਿਆ ਹੋਇਆ ਮਾਲ ਆਪਣੇ ਪਾਸ ਨਹੀਂ ਰੱਖਿਆ, ਵਾਪਸ ਕਰ ਦਿੱਤਾ, ਕਿਉਂਕਿ ਗੁਰੂ ਮਹਾਰਾਜ ਤਿਆਗ ਤੇ ਵਿਰਾਗ ਦੇ ਬਹੁਤ ਵੱਡੇ ਧਣੀ ਸਨ। ਇੱਥੋਂ ਪ੍ਰਗਟ ਹੋਣ ਤੋਂ ਬਾਅਦ ਗੁਰੂ ਮਹਾਰਾਜ ਨੇ ਆਪਣਾ ਧਰਮ ਪ੍ਰਚਾਰ ਬੜੇ ਉੱਚੇ ਤੇ ਸੁੱਚੇ ਢੰਗ ਦੇ ਨਾਲ ਸਾਰੇ ਇਲਾਕੇ ਦੇ ਵਿੱਚ ਪ੍ਰਚਾਰ ਕਰਨਾ ਆਰੰਭ ਕਰ ਦਿੱਤਾ। ਸੰਗਤਾਂ ਜੁੜਨ ਲੱਗ ਪਈਆਂ। ਇੱਥੋਂ ਸੰਗਤਾਂ ਦੇ ਨਾਲ ਆਪ ਅੰਮ੍ਰਿਤਸਰ ਹਰਿਮੰਦਰ ਸਾਹਿਬ ਜੀ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਏ। ਉੱਥੇ ਮਸੰਦਾਂ ਨੇ ਆਪ ਜੀ ਨੂੰ ਆਉਂਦਿਆਂ ਵੇਖ ਕੇ ਚਾਰੇ ਦਰਵਾਜ਼ੇ ਬੰਦ ਕਰ ਲਏ, ਜਿੱਥੇ ਆਪ ਨੇ ਬੜੀ ਨਿਮਰਤਾ ਦੇ ਨਾਲ, ਤਿਆਗ ਭਾਵਨਾ ਦੇ ਨਾਲ ਅਕਾਲ ਤਖਤ ਦੇ ਬਾਹਰ ਥੜੇ ਤੇ ਬੈਠ ਕੇ ਹੀ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ, ਉੱਥੇ ਹੀ ਇਸ਼ਨਾਨ ਕੀਤੇ ਔਰ ਵਾਪਸ ਪ੍ਰਚਾਰ ਦੇ ਵਿੱਚ ਲੱਗ ਗਏ। ਇੱਥੋਂ ਪ੍ਰਚਾਰ ਕਰਦੇ ਕਰਦੇ ਤਰਨ ਤਾਰਨ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਅਤੇ ਮਾਲਵਾ ਦੇ ਬਹੁਤ ਸਾਰੇ ਇਲਾਕੇ ਦੇ ਵਿੱਚ ਆਪ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੱਸੇ ਰਾਹ ਤੇ ਚੱਲਦਿਆਂ ਪ੍ਰਚਾਰ ਸ਼ੁਰੂ ਕਰ ਦਿੱਤਾ। ਪ੍ਰਚਾਰ ਆਪ ਜੀ ਦਾ ਪ੍ਰਚਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਸ ਤਰ੍ਹਾਂ ਉਦਾਸੀਆਂ ਦੇ ਵਿੱਚ ਕੀਤਾ ਸੀ, ਆਪ ਨੇ ਵੀ ਉਸੇ ਤਰ੍ਹਾਂ ਜਗ੍ਹਾ ਜਗ੍ਹਾ ਜਾ ਕੇ ਬਹੁਤ ਲੰਮੇ ਸਮੇਂ ਵਾਸਤੇ ਪ੍ਰਚਾਰ ਕੀਤਾ। ਪ੍ਰਚਾਰ ਕਰਦੇ ਕਰਦੇ ਆਪ ਆਪਣੇ ਪਰਿਵਾਰ ਸਹਿਤ ਕੀਰਤਪੁਰ ਆ ਕੇ ਵਸਦੇ ਹਨ। ਇੱਥੇ ਵੀ ਧੀਰ ਮੱਲੀਏ ਆ ਜਾਂਦੇ ਹਨ ਔਰ ਬਹੁਤ ਤੰਗ ਕਰਦੇ ਹਨ। ਫਿਰ ਆਪ ਮਾਖੋਵਾਲ ਦੀ ਜਗ੍ਹਾ ਲੈਂਦੇ ਹਨ ਅਤੇ ਉੱਥੇ ਚੱਕ ਨਾਨਕੀ ਨਗਰ ਵਸਾਉਂਦੇ ਹਨ, ਜੋ ਕਿ ਅੱਜ ਕੱਲ੍ਹ ਅਨੰਦਪੁਰ ਸਾਹਿਬ ਆਪਾਂ ਕਹਿੰਦੇ ਹਾਂ। ਇੱਥੇ ਬੜਾ ਆਨੰਦ ਆਉਂਦਾ ਸੀ, ਭਗਤੀ ਦੇ ਵਿੱਚ ਲੱਗੇ ਸੀ, ਸੰਗਤਾਂ ਜੁੜੀਆਂ ਹੋਈਆਂ ਸੀ। ਉਧਰ ਔਰੰਗਜ਼ੇਬ ਦਾ ਜ਼ੁਲਮ ਬੜੀ ਭਿਆਨਕ ਰੂਪ ਦੇ ਵਿੱਚ ਵਰਤ ਰਿਹਾ ਸੀ। ਹਿੰਦੂ ਧਰਮ ਨੂੰ, ਘੱਟ ਗਿਣਤੀ ਵਾਲੇ ਲੋਕਾਂ ਨੂੰ ਬਹੁਤ ਤੰਗ ਕੀਤਾ ਜਾ ਰਿਹਾ ਸੀ। ਇਹਨਾਂ ਲੋਕਾਂ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਗੁਰੂ ਤੇਗ ਬਹਾਦਰ ਜੀ ਸਣੇ ਪਰਿਵਾਰ ਰੋਪੜ ਹੁੰਦੇ ਹੋਏ ਚੱਲਦੇ ਚੱਲਦੇ ਅੰਬਾਲਾ, ਕੁਰੂਕਸ਼ੇਤਰ ਹੁੰਦੇ ਹੋਏ ਅੱਗੇ ਯੂਪੀ ਦੇ ਵਿੱਚ ਦੀ ਹੁੰਦੇ, ਬਿਹਾਰ ਹੁੰਦੇ ਹੋਏ ਪਟਨਾ ਸਾਹਿਬ ਪਹੁੰਚਦੇ ਹੈ। ਪਟਨਾ ਸਾਹਿਬ ਵਿੱਚ ਲੰਬਾ ਸਮਾਂ ਰੁਕ ਕੇ ਉਸ ਇਲਾਕੇ ਦੇ ਆਸ-ਪਾਸ ਸਾਰਾ ਪ੍ਰਚਾਰ ਕਰਦੇ ਹਨ। ਇੱਥੇ ਆਪਣੇ ਪਰਿਵਾਰ ਨੂੰ ਰੋਕ ਦਿੰਦੇ ਹਨ ਅਤੇ ਆਪ ਅਸਾਮ ਔਰ ਬਿਹਾਰ ਦਾ ਕੁਛ ਇਲਾਕਾ, ਢਾਕਾ ਔਰ ਬੰਗਾਲ ਦੇ ਇਲਾਕੇ ਦੇ ਵਿੱਚ ਪ੍ਰਚਾਰ ਕਰਦੇ ਹਨ ਔਰ ਇੱਥੇ ਹੀ ਗੁਰੂ ਦੇ ਮਹਾਰਾਜ ਦੇ ਘਰ ਦੇ ਵਿੱਚ ਪੁੱਤਰ ਜਨਮ ਲੈਂਦਾ ਹੈ। ਮਾਤਾ ਗੁਜਰ ਕੌਰ ਦੀ ਕੁੱਖੋਂ ਗੋਬਿੰਦ ਰਾਏ ਜੋ ਜਨਮ ਲੈਂਦੇ ਹਨ। ਕੁਝ ਸਮਾਂ ਪ੍ਰਚਾਰ ਕਰਨ ਤੋਂ ਬਾਅਦ ਆਪ ਵੇਖਦੇ ਹਨ ਕਿ ਔਰੰਗਜ਼ੇਬ ਦਾ ਜੋ ਜ਼ੁਲਮ ਹੈ ਬਹੁਤ ਜ਼ਿਆਦਾ ਜੋ ਹੈ ਉਹ ਇੱਧਰ ਉੱਤਰ ਭਾਰਤ ਵੱਲ ਫੈਲ ਚੁੱਕਿਆ ਹੈ। ਆਪ ਛੇਤੀ ਤੋਂ ਛੇਤੀ ਉੱਥੋਂ ਵਾਪਸੀ ਕਰਦੇ ਹਨ।
ਵਾਪਸੀ ਕਰਦੇ ਹੋਏ ਪਟਨਾ ਸਾਹਿਬ ਹੁੰਦੇ ਹੋਏ ਦੂਜੇ ਰਸਤਿਆਂ ਦੇ ਵਿੱਚ ਦੀ ਪ੍ਰਚਾਰ ਕਰਦੇ ਹੋਏ ਆਪ ਅਨੰਦਪੁਰ ਸਾਹਿਬ ਆਉਂਦੇ ਹਨ ਔਰ ਪਿੱਛੇ ਹੀ ਪਿੱਛੇ ਪਰਿਵਾਰ ਨੂੰ ਵੀ ਆਉਣ ਵਾਸਤੇ ਕਹਿ ਦਿੰਦੇ ਹੈ ਤੇ ਗੁਰੂ ਕਾ ਮਹਿਲ ਵੀ ਪੂਰੇ ਆਪਣੇ ਗੁਰਸਿੱਖਾਂ ਦੇ ਨਾਲ ਚੱਲਦਾ ਹੋਇਆ, ਪ੍ਰਚਾਰ ਕਰਦਾ ਹੋਇਆ, ਗੁਰੂ ਗੋਬਿੰਦ ਰਾਏ ਦੇ ਦਰਸ਼ਨ ਕਰਦੀ ਹੋਈ ਸੰਗਤ ਗੁਰੂ ਕੇ ਮਹਿਲ ਵੀ ਅਨੰਦਪੁਰ ਸਾਹਿਬ ਆ ਕੇ ਵਸਦੇ ਹਨ। ਅਨੰਦਪੁਰ ਸਾਹਿਬ ਦੇ ਵਿੱਚ ਆਪ ਜੀ ਦਾ ਪ੍ਰਚਾਰ ਬਹੁਤ ਤਨ ਮਨ ਧਨ ਦੇ ਨਾਲ ਚੱਲ ਰਿਹਾ ਹੈ। ਭੈ ਕਾਹੂ ਕੋ ਦੇਤ ਨਾ, ਨਾ ਭੈ ਮਾਨਤ ਆਨ, ਇਸ ਸ਼ਲੋਕ ਦੇ ਨਾਲ ਆਪ ਪ੍ਰਚਾਰ ਕਰਦੇ ਹਨ। ਕਸ਼ਮੀਰ ਦੇ ਵਿੱਚ ਕਸ਼ਮੀਰੀ ਪੰਡਤਾਂ ਤੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ ਹੈ। ਮੰਦਰ ਢਾਏ ਜਾ ਰਹੇ ਸਨ, ਮੰਦਰਾਂ ਦੇ ਵਿੱਚ ਆਰਤੀਆਂ ਪੜ੍ਹਨੀਆਂ ਬੰਦ ਕਰ ਦਿੱਤੀਆਂ ਗਈਆਂ, ਜਨੇਊ ਲਾਹੇ ਜਾ ਰਹੇ ਸਨ, ਅਲੱਗ-ਅਲੱਗ ਤਰ੍ਹਾਂ ਦੇ ਤਸੀਹੇ ਹਿੰਦੂਆਂ ਨੂੰ ਦਿੱਤੇ ਜਾ ਰਹੇ ਸਨ, ਜਵਾਨ ਬਹੂਆਂ ਬੇਟੀਆਂ ਨੂੰ ਚੁੱਕਿਆ ਜਾ ਰਿਹਾ ਸੀ। ਹਿੰਦੁਸਤਾਨ ਦੇ ਵਿੱਚ ਇਸਲਾਮ ਤੋਂ ਇਲਾਵਾ ਸਾਰੇ ਧਰਮ ਖਤਮ ਕਰਨ ਦੀ ਵਾਸਨਾ ਰੱਖਣ ਵਾਲਾ ਔਰੰਗਜ਼ੇਬ ਨੇ ਸਾਰਾ ਧੰਦਾ ਕਰ ਰੱਖਿਆ ਸੀ। ਕਸ਼ਮੀਰੀ ਪੰਡਤ ਦੇ ਕੋਲੇ ਸੋਲਾਂ ਪੰਡਤ ਜਥੇ ਇਕੱਠੇ ਹੋ ਕੇ ਕਿਰਪਾ ਰਾਮ ਦੇ ਕੋਲ ਆਉਂਦੇ ਹਨ, ਫਰਿਆਦ ਕਰਦੇ ਹਨ ਕਿ ਹੁਣ ਕੀ ਕੀਤਾ ਜਾਵੇ, ਕਿਉਂਕਿ ਕੋਈ ਵੀ ਹਿੰਦੂ ਰਾਜਾ ਜਾਂ ਮੰਦਰਾਂ ਦਾ ਵੱਡਾ ਬ੍ਰਾਹਮਣ ਜਾਂ ਆਪਾਂ ਕਾਸ਼ੀ ਕਹਿ ਲਈਏ, ਅਯੁੱਧਿਆ ਦਾ ਕਹਿ ਲਈਏ ਜਾਂ ਹੋਰ ਵੀ ਸਥਾਨ ਥਾਵਾਂ ਤੇ ਜੋ ਵੱਡੇ ਅਹੁਦੇਦਾਰ ਸੀ, ਉਹ ਕੋਈ ਵੀ ਹਿੰਦੂ ਦੀ ਰੱਖਿਆ ਕਰਨ ਵਾਸਤੇ ਨਿਤਾਣੇ ਹੋ ਚੁੱਕੇ ਸਨ ਸਰਕਾਰ ਦੇ ਅੱਗੇ। ਸਰਕਾਰ ਦੇ ਅੱਗੇ ਸਾਰਿਆਂ ਨੇ ਹੱਥ ਖੜ੍ਹੇ ਕਰ ਦਿੱਤੇ ਸਨ। ਇੰਝ ਸਮਝੋ ਕਿ ਸਭ ਕਬੂਤਰ ਬਣ ਕੇ ਬਿੱਲੀ ਦੇ ਅੱਖੇ ਅੱਗੇ ਅੱਖਾਂ ਮੀਚ ਕੇ ਬੈਠ ਗਏ ਸਨ। ਜ਼ਮੀਰ ਮਰ ਚੁੱਕੀ ਸੀ। ਕਿਰਪਾ ਰਾਮ ਦਾ ਜਥਾ ਗੁਰੂ ਤੇਗ ਬਹਾਦਰ ਜੀ ਕੋਲੇ ਅਨੰਦਪੁਰ ਸਾਹਿਬ ਆਉਂਦਾ ਹੈ, ਆ ਕੇ ਅਰਜ਼ ਕਰਦਾ ਹੈ। ਅਨੰਦਪੁਰ ਸਾਹਿਬ ਦੇ ਵਿੱਚ ਪੂਰੀ ਆਪਣੀ ਗਥਾ ਗਾਥਾ ਵਿਖਿਆਨ ਕਰਦਾ ਹੈ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਦੀ ਗਾਥਾ ਨੂੰ ਸੁਣਦੇ ਹਨ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦੇ ਹਨ ਔਰ ਸਾਰਾ ਕੁਝ ਸੁਣਨ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਕਹਿੰਦੇ ਹਨ ਕਿ ਜਾਓ ਔਰੰਗਜ਼ੇਬ ਨੂੰ ਕਹਿ ਦਿਓ ਕਿ ਤੁਸੀਂ ਗੁਰੂ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲਓ, ਅਸੀਂ ਸਾਰੇ ਆਪਣੇ ਆਪ ਹੀ ਇਸਲਾਮ ਕਬੂਲ ਕਰ ਲਵਾਂਗੇ। ਬੜੇ ਖੁਸ਼ ਹੁੰਦੇ ਹਨ। ਫਿਰ ਆਪ ਸੋਚਾਂ ਦੇ ਵਿੱਚ ਪੈ ਜਾਂਦੇ ਹਨ। ਸੋਚਦੇ ਸੋਚਦੇ ਉੱਪਰ ਨੂੰ ਦੇਖਦੇ ਹਨ, ਸਨਾਟਾ ਛਾ ਜਾਂਦਾ ਦੀਵਾਨ ਦੇ ਵਿੱਚ। ਕੁਝ ਸਮੇਂ ਵਾਸਤੇ ਗੁਰੂ ਤੇਗ ਬਹਾਦਰ ਜੀ ਬਿਲਕੁਲ ਸਾਇਲੈਂਟ ਹੋ ਜਾਂਦੇ ਹਨ। ਪਾਸ ਬੈਠੇ ਗੋਬਿੰਦ ਰਾਏ ਜੀ ਪੁੱਛਦੇ ਹਨ ਕਿ ਗੁਰੂ ਪਿਤਾ ਕੀ ਹੈ? ਉਹ ਕਹਿੰਦੇ ਇਹ ਜੋ ਅੱਗ ਅਤਿਆਚਾਰ ਦੀ ਚੱਲ ਜਲ ਰਹੀ ਹੈ, ਇਹ ਇੰਨਾ ਵੱਡਾ ਰੂਪ ਲੈ ਚੁੱਕੀ ਹੈ, ਇੰਨੀਆਂ ਉੱਚੀਆਂ ਲਾਟਾਂ ਹੋ ਚੁੱਕੀਆਂ ਹਨ, ਇਹ ਪਾਣੀ ਦੇ ਨਾਲ ਜਾਂ ਕਿਸੇ ਹੋਰ ਧਾਤੂ ਦੇ ਨਾਲ ਨਹੀਂ ਬੁਝਾ ਸਕਦੀ। ਇਹਨਾਂ ਨੂੰ ਬੁਝਾਉਣ ਵਾਸਤੇ ਬਹੁਤ ਵੱਡੇ ਖੂਨ ਦੀ ਜ਼ਰੂਰਤ ਹੈ। ਜੋ ਖੂਨ ਡੁੱਲੇਗਾ ਤਾਂ ਇਹ ਅੱਗਾਂ ਲਾਟਾਂ ਥੰਮਣਗੀਆਂ। ਖੂਨ ਡੁੱਲਣਾ ਮਤਲਬ ਕੁਰਬਾਨੀ ਦੇਣ ਦੀ ਜ਼ਰੂਰਤ ਹੈ। ਕੁਰਬਾਨੀ ਵੀ ਵੱਡੇ ਮਹਾਂਪੁਰਸ਼ ਦੀ ਹੋਵੇ। ਤਾਂ ਗੋਬਿੰਦ ਰਾਏ ਜੀ ਨੇ ਸਹਿ ਸੁਭਾਅ ਬੋਲਿਆ ਕਿ ਪਿਤਾ ਜੀ, ਥੋਥੋਂ ਵੱਡਾ ਹੋਰ ਕੌਣ ਹੋ ਸਕਦਾ ਹੈ? ਸਮਝ ਗਏ ਕਿ ਗੁਰੂ ਗੋਬਿੰਦ ਰਾਏ ਜੀ ਗੁਰਗੱਦੀ ਦੇ ਲਾਇਕ ਹੋ ਗਏ ਹੈ, ਹੁਕਮ ਮੰਨਣ ਦੇ ਲਾਇਕ ਹੋ ਗਏ ਹਨ। ਸੋ ਆਪ ਨੇ ਪੰਡਤਾਂ ਨੂੰ ਵਿਸ਼ਵਾਸ ਦਿਲਾਇਆ ਔਰ ਭੇਜਿਆ ਕਿ ਜਾ ਕੇ ਤੁਸੀਂ ਆਪਣੇ ਆਪਣੇ ਸੂਬੇਦਾਰ ਨੂੰ ਕਹਿ ਦਿਓ ਕਿ ਔਰੰਗਜ਼ੇਬ ਨੂੰ ਸੁਨੇਹਾ ਲਾ ਦਿਓ ਕਿ ਗੁਰੂ ਤੇਗ ਬਹਾਦਰ ਜੀ ਨੂੰ ਆਪ ਇਸਲਾਮ ਕਬੂਲ ਕਰਾ ਲਓ, ਅਸੀਂ ਸਾਰੇ ਦੇ ਸਾਰੇ ਆਪਣੇ ਆਪ ਇਸਲਾਮ ਦੇ ਵਿੱਚ ਹਾਜ਼ਰ ਹੋ ਜਾਵਾਂਗੇ। ਪਤਾ ਸੀ ਕਿ ਆਪ ਤੇ ਵੀ ਬਹੁਤ ਵੱਡੀ ਭਿਆਨਕ ਜਿਹੜੀ ਟੱਕਰ ਹੈ ਉਹ ਸਰਕਾਰ ਦੇ ਨਾਲ ਆਪ ਲੈ ਰਹੇ ਹੈ, ਇਹਦਾ ਅੰਤ ਬਹੁਤ ਵੱਡਾ ਹੋਣਾ ਹੈ। ਸੋ ਆਓ ਆਪਾਂ ਇੱਥੇ ਹੀ ਕਥਾ ਨੂੰ ਸਮਾਪਤ ਕਰਦੇ ਹਾਂ। ਜਿਹੜਾ ਤੀਜਾ ਭਾਗ ਹੈ ਗੁਰੂ ਸਾਹਿਬ ਜੀ ਦਾ ਸ਼ਹੀਦੀ ਦਾ, ਉਹ ਅਗਲੇ ਭਾਗ ਦੇ ਵਿੱਚ ਆਪਾਂ ਸਾਂਝੀ ਕਰਾਂਗੇ, ਕਿਉਂਕਿ ਰੀਲ ਲੰਮੀ ਹੋ ਜਾਂਦੀ ਹੈ। ਸਾਰੇ ਸਰੋਤਿਆਂ ਨੂੰ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।